ਇਸ ਵੇਲੇ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ ਅੰਮ੍ਰਿਤਸਰ ਤੋਂ, ਜਿੱਥੇ ਅੰਮ੍ਰਿਤਸਰ ਪੁਲਿਸ ਵੱਲੋਂ ਇੱਕ ਐਨਕਾਊਂਟਰ ਕੀਤਾ ਗਿਆ ਹੈ। ਦੱਸ ਦਈਏ ਕਿ ਅੰਮ੍ਰਿਤਸਰ ਪੁਲਿਸ ਵੱਲੋਂ ਤਰਨਤਾਰਨ ਦੇ ਰਹਿਣ ਵਾਲੇ ਗੁਰਪ੍ਰੀਤ ਸਿੰਘ ਉਰਫ ਗੋਪੀ ਨੂੰ ਗ੍ਰਿਫਤਾਰ ਕੀਤਾ ਗਿਆ ਸੀ ਔਰ ਉਸ ਪਾਸੋਂ ਬੱਤੀ ਬੋਰ ਦੀ ਪਿਸਟਲ ਔਰ ਇੱਕ ਗੱਡੀ ਬਰਾਮਦ ਕੀਤੀ ਗਈ ਸੀ। ਔਰ ਅੱਜ ਜਦ ਉਸ ਨੂੰ ਪੁੱਛਗਿੱਛ ਕੀਤੀ ਗਈ, ਉਸ ਕੋਲੋਂ ਪੁੱਛਗਿੱਛ ਕਰਨ ਤੋਂ ਬਾਅਦ ਉਸਨੇ ਦੱਸਿਆ ਕਿ ਉਸਨੇ ਅੰਮ੍ਰਿਤਸਰ ਦੇ ਬਾਈਪਾਸ ਹੋਲੀ ਸਿਟੀ ਦੇ ਕੋਲ ਡਰੇਨ ਦੇ ਕੋਲ ਇੱਕ ਪਿਸਟਲ ਲੁਕਾਈ ਹੋਈ ਹੈ। ਤੇ ਜਦ ਅੱਜ ਸਵੇਰੇ ਪੁਲਿਸ ਉਸ ਨੂੰ ਲੈ ਕੇ ਪਿਸਟਲ ਦੀ ਬਰਾਮਦੀ ਕਰਨ ਦੇ ਲਈ ਡਰੇਨ ਦੇ ਕੋਲ ਪਹੁੰਚਦੀ ਹੈ, ਤਾਂ ਉਸ ਥਾਂ ਦੇ ਉੱਤੇ ਜਿੱਥੇ ਉਸਨੇ ਪਿਸਟਲ ਦੱਬੀ ਹੋਈ ਸੀ, ਉਸ ਥਾਂ ਤੋਂ ਪਿਸਟਲ ਕੱਢ ਕੇ ਪੁਲਿਸ ਦੇ ਉੱਤੇ ਫਾਇਰ ਕੀਤੇ ਜਾਂਦੇ ਨੇ। ਜਦ ਪੁਲਿਸ ਵੱਲੋਂ ਫਾਇਰ ਕੀਤੇ ਜਾਂਦੇ ਨੇ ਤਾਂ ਜਵਾਬੀ ਕਾਰਵਾਈ ਦੇ ਵਿੱਚ ਪੁਲਿਸ ਵੱਲੋਂ ਵੀ ਫਾਇਰ ਕੀਤੇ ਜਾਂਦੇ ਨੇ ਔਰ ਪੁਲਿਸ ਦੀ ਗੋਲੀ ਲੱਗਣ ਦੇ ਕਾਰਨ ਗੁਰਪ੍ਰੀਤ ਸਿੰਘ ਜ਼ਖਮੀ ਹੋ ਗਿਆ ਹੈ, ਜਿਸ ਨੂੰ ਇਲਾਜ ਦੇ ਲਈ ਹਸਪਤਾਲ ਭੇਜਿਆ ਗਿਆ ਹੈ, ਹਸਪਤਾਲ ਦੇ ਵਿੱਚ ਦਾਖਲ ਕਰਾਇਆ ਗਿਆ ਹੈ। ਤਾਂ ਤਸਵੀਰਾਂ ਜੋ ਨੇ ਮੌਕੇ ਦੀਆਂ, ਉਹ ਵੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤਸਵੀਰਾਂ ਵੇਖ ਸਕਦੇ ਹੋ, ਡਰੇਨ ਦੇ ਕੰਢੇ ਦੇ ਉੱਤੇ ਐਨਕਾਊਂਟਰ ਹੋਇਆ ਹੈ, ਪੁਲਿਸ ਵੱਲੋਂ ਨਿਸ਼ਾਨ ਲਗਾਏ ਗਏ ਨੇ। ਨਿਸ਼ਾਨ ਤੁਸੀਂ ਦੇਖ ਸਕਦੇ ਹੋ ਕਿਸ ਜਗ੍ਹਾ ਦੇ ਉੱਤੇ ਉਸਨੇ ਪਿਸਟਲ ਰੱਖੀ ਹੋਈ ਸੀ ਔਰ ਉੱਥੋਂ ਹੀ ਪਿਸਟਲ ਕੱਢ ਕੇ ਉਸਨੇ ਪੁਲਿਸ ਦੇ ਉੱਤੇ ਫਾਇਰ ਕੀਤਾ। ਤਾਂ ਨਹਿਰ ਦਾ ਕੰਢਾ ਹੈ, ਜਿੱਥੇ ਆਵਾਜਾਈ ਵੀ ਘੱਟ ਹੁੰਦੀ ਹੈ, ਲੋਕ ਘੱਟ ਆਉਂਦੇ ਜਾਂਦੇ ਨੇ, ਤਾਂ ਇੱਕ ਸੂਨਸਾਨ ਏਰੀਆ ਹੈ ਔਰ ਇਸ ਏਰੀਏ ਦੇ ਵਿੱਚ ਗੁਰਪ੍ਰੀਤ ਸਿੰਘ ਵੱਲੋਂ ਇੱਕ ਪਿਸਟਲ ਲੁਕਾਈ ਹੋਈ ਸੀ ਔਰ ਜਦ ਪੁਲਿਸ ਦੀ ਬਰਾਮਦੀ ਕਰਨ ਦੇ ਲਈ ਪੁਲਿਸ ਉਸ ਨੂੰ ਆਪਣੇ ਨਾਲ ਲੈ ਕੇ ਜਾਂਦੀ ਹੈ ਤੇ ਉੱਥੋਂ ਭੱਜਣ ਦੀ ਕੋਸ਼ਿਸ਼ ਕਰਦਾ ਹੈ ਗੁਰਪ੍ਰੀਤ ਸਿੰਘ ਔਰ ਦੱਬੀ ਹੋਈ ਪਿਸਟਲ ਕੱਢ ਕੇ ਪੁਲਿਸ ਦੇ ਉੱਤੇ ਫਾਇਰ ਕਰਨੇ ਸ਼ੁਰੂ ਕਰ ਦਿੰਦਾ ਹੈ। ਔਰ ਜਦ ਪੁਲਿਸ ਵੱਲੋਂ ਜਵਾਬੀ ਫਾਇਰ ਕੀਤਾ ਜਾਂਦਾ ਹੈ ਤਾਂ ਉਸ ਜਵਾਬੀ ਫਾਇਰ ਦੇ ਵਿੱਚ ਗੁਰਪ੍ਰੀਤ ਸਿੰਘ ਦੇ ਖੱਬੀ ਲੱਤ ਦੇ ਵਿੱਚ ਗੋਲੀ ਲੱਗਦੀ ਹੈ, ਜਿਸ ਨੂੰ ਇਲਾਜ ਦੇ ਲਈ ਹਸਪਤਾਲ ਦੇ ਵਿੱਚ ਦਾਖਲ ਕਰਾਇਆ ਗਿਆ ਹੈ। ਤਾਂ ਤਸਵੀਰਾਂ ਜੋ ਨੇ ਉਹ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਮੌਕੇ ਦੇ ਉੱਤੇ ਅੰਮ੍ਰਿਤਸਰ ਦੇ ਪੁਲਿਸ ਕਮਿਸ਼ਨਰ ਵੀ ਪਹੁੰਚੇ ਔਰ ਉਹਨਾਂ ਵੱਲੋਂ ਸਾਰਾ ਜਾਇਜ਼ਾ ਲਿੱਤਾ ਜਾ ਰਿਹਾ ਹੈ। ਤਾਂ ਉਹ ਉਹਨਾਂ ਵੱਲੋਂ ਕੀ ਦੱਸਿਆ ਗਿਆ, ਉਹ ਵੀ ਤੁਹਾਨੂੰ ਸੁਣਾਉਂਦੇ ਹਾਂ।
ਦੇਖੋ, ਬੇਸਿਕਲੀ ਇਹਦੇ 'ਚ ਤਿੰਨ ਤਰੀਕ ਨੂੰ ਗੁਮਟਾਲੇ ਦੇ ਵਿੱਚ ਅਸੀਂ ਦੋ ਬੰਦੇ ਗ੍ਰਿਫਤਾਰ ਕੀਤੇ ਸੀ। ਇੱਕ ਗੱਡੀ ਦੇ ਵਿੱਚੋਂ ਉਹਨਾਂ ਦੇ ਕਮਰਸ਼ੀਅਲ ਕੁਆਂਟੀਟੀ ਹੀਰੋਇਨ ਵੀ ਤੇ ਦੋ ਪਿਸਟਲ ਮਿਲੇ ਸੀ। ਉਹਦੀ ਅ, ਜਿਹੜੀ ਇਨਵੈਸਟੀਗੇਸ਼ਨ ਦੇ ਵਿੱਚ ਹੀ ਅਸੀਂ ਅੱਗੇ ਜਿਹੜਾ ਇਹ ਅ, ਗੁਰਪ੍ਰੀਤ ਏਲੀਅਸ ਅ, ਗੋਰਾ, ਗੁਰਪ੍ਰੀਤ ਏਲੀਅਸ ਗੋਰਾ, ਭਿੱਖੀਵਿੰਡ ਤਰਨਤਾਰਨ ਦਾ ਰਹਿਣ ਵਾਲਾ, ਇਹਨੂੰ ਕੱਲ ਗ੍ਰਿਫਤਾਰ ਕੀਤਾ ਤੇ ਉਸ ਤੋਂ ਬਾਅਦ ਇਹਨੇ ਦੱਸਿਆ ਵੀ ਮੇਰੇ ਕੋਲ ਇੱਕ ਹੋਰ ਪਿਸਟਲ ਵੀ ਹੈਗਾ, ਕਿਉਂਕਿ ਪਹਿਲੇ ਵੀ ਦੋਨੋਂ ਬੜੇ ਸਫਿਸਟੀਕੇਟਡ ਪਿਸਟਲ ਸੀ। ਸੋ ਜਦੋਂ ਸਾਡੀ ਪੁਲਿਸ ਪਾਰਟੀ ਇਹਨੂੰ ਲੈ ਕੇ ਗਈ ਰਿਕਵਰੀ ਵਾਸਤੇ, ਉੱਥੇ ਇਹਨੇ ਜਿਹੜਾ ਪਿਸਟਲ ਸੀਗਾ ਦੱਬਿਆ ਹੋਇਆ, ਉਹਦੇ ਉਹ ਲੋਡਡ ਸੀ, ਉਹਦੇ ਤੋਂ ਇਹਨੇ ਫਾਇਰ ਕੀਤਾ ਪੁਲਿਸ ਪਾਰਟੀ ਤੇ, ਜਿਹੜੇ ਜਵਾਬੀ ਫਾਇਰ 'ਚ ਸਾਡੇ ਜਿਹੜੇ ਚੌਕੀ ਇੰਚਾਰਜ ਗੁਮਟਾਲਾ ਨੇ ਆਪਣੇ ਸਰਵਿਸ ਪਿਸਟਲ ਤੋਂ ਵਾਪਸ ਕੀਤਾ ਜੋ ਉਹਦੇ ਲੱਗੀ, ਜਿਹਦੇ ਨਾਲ ਇਹ ਇੰਜਰਡ ਹੋਇਆ ਤੇ ਇਹਨੂੰ ਅ, ਉੱਥੇ ਲੈ ਕੇ ਗਏ ਆ ਹਸਪੀਟਲ। ਇਹ ਜਿਹੜਾ ਗੈਂਗ ਹੈ, ਇਹਦੇ 'ਚ ਇੱਕ ਬੰਦਾ ਇਹਨਾਂ ਦਾ ਮੇਨ ਹੋਰ ਰਹਿੰਦਾ ਹੈ। ਪਹਿਲੇ ਦੋ ਬੰਦੇ ਦੋ ਪਿਸਟਲਾਂ ਨਾਲ ਤੇ ਕਮਰਸ਼ੀਅਲ ਕੁਆਂਟੀਟੀ ਹੀਰੋਇਨ ਨਾਲ ਫੜੇ ਗਏ ਸੀ। ਇਹਦੇ ਤੋਂ ਇੱਕ ਪਿਸਟਲ ਬਰਾਮਦ ਹੋਇਆ ਹੁਣ ਹੋਰ। ਔਰ ਇਹਦੇ 'ਚ ਅੱਗੇ ਜਿਹੜੀ ਕਾਰਵਾਈ ਉਹ ਅ, ਇਹ ਹੈਗੀ ਕਿ ਜਿਹੜਾ ਰਣਜੋਤ ਸਿੰਘ ਹੈਗਾ, ਰਣਜੋਤ ਹੀ ਹੈ ਨਾ ਉਹ? ਰਣਜੋਤ ਸਿੰਘ ਇਹਦਾ ਮੇਨ ਕਿੰਗ ਪਿਨ ਆ, ਉਹ ਉਹਦੀ ਗ੍ਰਿਫਤਾਰੀ ਬਾਕੀ ਆ। ਉਹ ਇਹਦੇ ਖਿਲਾਫ ਪਹਿਲਾਂ ਕੋਈ ਮੁਕੱਦਮੇ ਨਹੀਂ ਆ ਦਰਜ, ਪਰ ਰਣਜੋਤ ਸਿੰਘ ਦੇ ਕਹਿਣ ਤੇ ਕ੍ਰਿਮੀਨਲ ਐਕਟੀਵਿਟੀ ਦੇ ਵਿੱਚ ਉਹਦੇ ਨਾਲ ਜਾਂਦਾ ਰਿਹਾ। ਔਰ ਇਹ ਵੀ ਪਤਾ ਲੱਗਿਆ ਕਈ ਜਗ੍ਹਾ ਕਬਜ਼ੇ ਕੁਬਜ਼ੇ ਕਰਨ ਵੀ ਗਏ ਨੇ ਇਹ ਰੂਰਲ ਦੇ ਏਰੀਏ ਦੇ ਵਿੱਚ ਪਹਿਲਾਂ, ਔਰ ਉਸ ਦਿਨ ਵੀ ਜਦੋਂ ਅ, ਘੇਰੇ ਗਏ, ਇਹ ਮੌਕੇ ਤੋਂ ਭੱਜ ਗਿਆ ਸੀ।
ਸਰ, ਇਹ ਇੱਕ ਕ- ਜਿਹੜੀ ਆ ਗੱਡੀ ਕਿੱਥੋਂ ਚੁੱਕੀ ਸੀ ਇਹਨਾਂ ਨੇ ਇਹਨਾਂ ਨੇ
ਉਹ ਚ- ਗੱਡੀ ਦਾ ਵੀ ਅਸੀਂ ਦੱਸ ਰਹੇ ਹਾਂ, ਗੁਮਟਾਲਾ ਬਾਈਪਾਸ ਤੋਂ ਹੈਗੀ ਹੈ ਜੀ, ਉਹ ਵੀ ਰਿਕਵਰ ਹੋਈ ਹੈ। ਮੇਨ ਗੱਲ ਤਾਂ ਇਹ ਹੈ ਕਿ ਜਿਹੜਾ ਜ਼ੀਰੋ ਟੋਲਰੈਂਸ ਪਾਲਿਸੀ ਹੈ ਆਰਗੇਨਾਈਜ਼ ਕ੍ਰਾਈਮ ਦੇ ਅ, ਖਿਲਾਫ ਸਾਡੀ ਅ, ਮਾਨਯੋਗ ਸੀਐਮ ਸਾਹਿਬ ਦੀ, ਉਹਦੇ ਤਹਿਤ ਪੁਲਿਸ ਜਿਹੜਾ ਅੱਛਾ ਕੰਮ ਕਰ ਰਹੀ ਹੈ ਔਰ ਮੈਂ ਇਹਨੂੰ ਅੱਛੀ ਇਨਵੈਸਟੀਗੇਸ਼ਨ ਇਸ ਕਰਕੇ ਕਹਿਣਾ ਕਿ ਭਿੱਖੀਵਿੰਡ ਤੋਂ ਬੰਦਾ ਗ੍ਰਿਫਤਾਰ ਹੋ ਗਿਆ, ਜਿਹੜਾ ਕਿ ਉਸ ਦਿਨ ਦਾ ਤਿੰਨ ਤਰੀਕ ਦਾ ਭੱਜਿਆ ਹੋਇਆ ਸੀ।
ਸਰ, ਫਰੌਤੀਆਂ ਵੀ ਮੰਗਦੇ ਰਹੇ ਆ ਕੁਝ ਇਹਨਾਂ ਦੇ?
ਸਰ, ਕਿੰਨੇ ਕੁ ਸਮਾਂ ਰਾਤ
ਫਰੌਤੀ ਵਾਲੀ ਗੱਲ ਜੇ ਹੁਣ ਪੁੱਛਗਿੱਛ ਆਏਗੀ ਜੀ। ਪਹਿਲੇ ਜਿਹੜੇ ਮੁੰਡੇ ਫੜੇ ਗਏ ਸੀ, ਉਹ ਤਾਂ ਇਹ ਦੱਸਦੇ ਸੀ ਵੀ ਅਸੀਂ ਕ੍ਰਿਮੀਨਲ ਐਕਟੀਵਿਟੀਜ਼ ਦੇ ਵਿੱਚ ਕੰਮ ਕਰਦੇ ਰਹੇ ਔਰ ਪਿਸਟਲ ਤੇ ਹੀਰੋਇਨ ਜਿਹੜੀ ਇਹਨਾਂ ਤੋਂ ਬਰਾਮਦ ਹੁੰਦੀ ਹੈ, ਸ਼ੋਅ ਕਰਦੀ ਹੈ ਕਿ ਦੋਨੋਂ ਕੰਮਾਂ 'ਚ ਇਹ ਸ਼ਾਮਲ ਸੀ, ਚਾਹੇ ਉਹ ਆਪਾਂ ਡਰੱਗ ਟ੍ਰੇਡ ਕਹੀਏ, ਚਾਹੇ ਆਰਗੇਨਾਈਜ਼ ਕ੍ਰਾਈਮ ਕਹੀਏ।
ਸਰ, ਕਿੰਨੇ ਵਜੇ ਦਾ ਸਮਾਂ ਹੋਏਗਾ ਰਾਤ ਜਿਹੜਾ ਐਨਕਾਊਂਟਰ ਹੋਇਆ ਜਿੱਥੇ?
ਬਾਰਾਂ।
ਬਾਰਾਂ ਸੌ ਬਾਰਾਂ ਦੀ ਗੱਲ ਹੈ ਜੀ।
ਸਰ, ਕਿਹੜਾ ਵੈਪਨ ਇਹਦੇ ਵੱਲੋਂ ਰੱਖਿਆ ਗਿਆ ਸੀ ਜੀ?
ਇਹ ਬ- ਬੱਤੀ ਬੋਰ ਪਿਸਟਲ ਹੈ ਜੀ ਆਪਣਾ, ਨੌਂ ਐਮ ਐਮ ਚੱਲਿਆ ਜਿਹੜਾ ਸਰਕਾਰੀ। Thank you.
Sir, ਤੁਸੀਂ ਕਹਿਣਾ ਕਿ ਇਹ ਕੁਝ ਹੋਰ ਵੀ ਜਗ੍ਹਾ ਦੇ ਉੱਤੇ ਇੰਨੇ ਜਿਹੜੀ ਰਿਕਵਰ ਗਿਆ, ਕੋਈ ਧਮਕਾਣ ਗਿਆ ਲੋਕਾਂ ਨੂੰ ਕੁਝ ਇੱਦਾਂ?
ਉਹ ਉਹ ਦੱਸਦੇ ਆ ਜੀ, ਉਹ ਇਹ ਦੱਸ ਰਹੇ ਸੀ, ਉਹ ਪਹਿਲੇ ਮੁੰਡਿਆਂ ਨੇ ਦੱਸਿਆ ਸੀ ਵੀ ਕਬਜ਼ੇ ਕੁਬਜ਼ੇ ਵੀ ਲੈਣ ਜਾਂਦੇ ਸੀ ਪਿਸਟਲ ਤੇ ਤੇ ਵੈਪਨ ਦੇ ਨਾਲ, ਵੀ ਅਸੀਂ ਤਰਨ ਤਾਰਨ ਤੋਂ ਆਏ ਆ। ਰੂਰਲ ਦੇ ਏਰੀਏ 'ਚ ਕੋਈ ਕਾਰਵਾਈ ਇਹਨਾਂ ਦੀ ਨੋਟਿਸ 'ਚ ਆਈ ਹੈ, ਉਹ ਤੁਹਾਡੇ ਨਾਲ ਸ਼ੇਅਰ ਕਰਾਂਗੇ ਜੀ ਆਪਾਂ।
ਹੋਰ ਵੀ ਹੋਰ ਵੀ ਇਹ ਕੋਈ ਸਾਥੀ ਹੈਗੇ ਨੇ ਇਹਦੇ?
ਇਹਦੇ ਮੈਂ ਤਾਂ ਦੱਸਿਆ ਰਣਜੋਤ ਸਿੰਘ ਹੀ ਮੇਨ ਹੈਗਾ ਇਹਨਾਂ ਦਾ ਕਿੰਗ ਪਿੰਨ, ਉਹ ਅਹ, ਅਸੀਂ ਜਲਦੀ ਗ੍ਰਿਫਤਾਰ ਕਰਾਂਗੇ।
ਸਰ, ਕਿੰਨੀ ਦੇਰ ਤੋਂ ਕੰਮ ਕਰ ਰਹੇ ਸੀ ਇਹ?
ਦੇਖੋ, ਜਿਹੜੇ ਉਹ ਰਣਜੋਤ ਹੋਣੀ ਤਾਂ ਪੁਰਾਣੇ ਕੰਮ 'ਚ ਲੱਗੇ ਹੀ ਹੋਏ ਆ, ਤਾਂ ਹੀ ਉਹ ਦੇਖੋ ਜੇ ਕਮਰਸ਼ੀਅਲ ਕੁਆਂਟੀਟੀ ਹੀਰੋਇਨ ਲਈ ਫਿਰਦੇ ਆ, ਸੋਫਿਸਟੀਕੇਟਡ ਵੈਪਨ ਲਈ ਫਿਰਦੇ ਆ, ਚੰਗੀ ਗੱਡੀ ਲਈ ਫਿਰਦੇ ਆ, ਤਾਂ ਉਹ ਮਤਲਬ ਸ਼ੋਅ ਹੀ ਕਰਦਾ ਕਿ ਉਹ ਕ੍ਰਾਈਮ ਪੁਰਾਣੇ ਉਸ 'ਚ ਅਹ, ਲੱਗੇ ਹੋਏ ਆ ਇਸ ਇਨਵੋਲਵਡ।